ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਗੈਰ ਰਾਜਨੀਤਿਕ ਸਿੱਖ ਕਿਸਾਨ ਮੋਰਚਾ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਹੀ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਭਾਜਪਾ ਖਿਲਾਫ ਰੂਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਚੱਲਦੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੱਡੇ ਪੱਧਰ ਤੇ ਉੱਤੇ ਪੰਜਾਬ ਚ ਵੱਖ-ਵੱਖ ਥਾਵਾਂ ਉੱਤੇ ਭਾਜਪਾ ਦੇ ਉਮੀਦਵਾਰਾਂ ਦਾ ਕਿਰਾਵ ਕੀਤਾ ਜਾ ਰਿਹਾ ਹੈ ਇਸੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪੰਜਾਬ ਜਨਰਲ ਸਕੱਤਰ ਸਰਵਪ ਸਿੰਘ ਪੰਦੇੜ ਦੇ ਅਗਵਾਈ ਵਿੱਚ ਅੰਮ੍ਰਿਤਸਰ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਤੇ ਘਰ ਦਾ ਕਿਰਾਵ ਕੀਤਾ ਗਿਆ ਨਜ਼ੁਕੇ ਪ੍ਰਦਰਸ਼ਨ ਅੱਜ 4 ਘੰਟੇ ਦਾ ਕਿਸਾਨਾਂ ਵੱਲੋਂ ਕੀਤਾ ਜਾਵੇਗਾ ਤੇ ਇਸ ਬਾਬਤ ਗੱਲਬਾਤ ਕਰਦੇ ਸਵਰਜਿੰਦਰ ਸਿੰਘ ਪਧੇਰ ਨੇ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਪ੍ਰਦਰਸ਼ਨ ਕਰਨ ਜਾ ਰਹੇ ਸੀ ਤਾਂ ਕਿਸਾਨਾਂ ਨੂੰ ਭਾਜਪਾ ਦੇ ਵੱਲੋਂ ਅਤੇ ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਤੇ ਬਾਰਡਰ ਤੇ ਹੀ ਰੋਕ ਲਿੱਤਾ ਤੇ ਇਸੇ ਸਬੰਧੀ ਅੱਜ ਜੁਨਾ ਵੱਲੋਂ ਭਾਜਪਾ ਤੋਂ ਉਮੀਦਵਾਰਾਂ ਦਾ ਕਿਰਾਵਾ ਕਰਕੇ ਸਵਾਲ ਪੁੱਛੇ ਜਾਣਗੇ ਜਿੰਨੇ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਉਮੀਦਵਾਰਾਂ ਦੇ ਘਰਾਂ ਅੱਗੇ ਜਿਹੜਾ ਵਾ ਇੱਕ ਦਿਨ ਦਾ ਮੋਰਚਾ ਲਾਇਆ ਜਾਊਗਾ ਉਹਦੇ ਵੈ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਅੰਮ੍ਰਿਤਸਰ ਤਰਨਜੀਤ ਸਿੰਘ ਜੀ ਸੰਧੂ ਉਹਨਾਂ ਦੇ ਘਰ ਅੱਗੇ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ ਇਸੇ ਤਰ੍ਹਾਂ ਗਰਦਾਸਪੁਰ ਤਰਨਤਾਰਨ ਫਿਰੋਜ਼ਪੁਰ ਬਠਿੰਡਾ ਫਰੀਦਕੋਟ ਪਟਿਆਲਾ ਲੁਧਿਆਣਾ ਹੁਸ਼ਿਆਰਪੁਰ ਸਾਰੇ ਲਗਭਗ 13 ਦੇ 13 ਉਮੀਦਵਾਰਾਂ ਦੇ ਖਿਲਾਫ ਜਿਹੜਾ ਵਾ ਅੱਜ ਇੱਕ ਦਿਨ ਦਾ ਪ੍ਰੋਗਰਾਮ ਹੋਊ ਹਰਿਆਣੇ ਦੇ ਵਿੱਚ ਹਰਿਆਣੇ ਵਾਲੇ ਮੰਤਰੀਆਂ ਤੇ ਐਮਐਲਏਾਂ ਦੇ ਬਾਰ ਮੁਰੇ ਆਪਣਾ ਜਿਹੜਾ ਜਿਹੜਾ ਪ੍ਰੋਗਰਾਮ ਕਰ ਰਹੇ ਹੈਗੇ ਨੇ ਦੇਖੋ ਸਾਡੇ ਸਵਾਲ ਉਹੀ ਨੇ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਗਿਆ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਨਾਗਰਿਕ ਨਹੀਂ ਹੈਗੇ ਸਾਡਾ ਅਧਿਕਾਰ ਨਹੀਂ ਬੰਦਾ ਆਗਾ ਵੀ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ ਦੂਜਾ ਹੈਗਾ ਸਾਡੇ ਤੇ ਅਰਧ ਸੈਨਿਕ ਫੋਰਸ ਲਾ ਕੇ ਜਿਵੇਂ ਤਾਕਤ ਦੀ ਵਰਤੋਂ ਕੀਤੀ ਗਈ ਆ ਕਦੇ ਵੀ ਕਿਸਾਨ ਅੰਦੋਲਨ ਤੇ ਅਰਧ ਸੈਨਿਕ ਫੋਰਸ ਨਹੀਂ ਲਾਏ ਗਏ ਇਹ ਤੋਂ ਗਾਂ ਉਸ ਜ਼ਬਰ ਦੇ ਵਿੱਚ ਸਾਡੇ ਤੇ ਬੁਲੇਟ ਦੀਆਂ ਗੋਲੀਆਂ ਐਸਐਲਆਰ ਦੇ ਫਾਇਰ 12 ਬੋਰ ਦੇ ਫਾਇਰ ਰਬੜ ਦੀਆਂ ਗੋਲੀਆਂ ਹੰਜੂ ਗੈਸ ਡਰੋਨ ਦੇ ਉੱਤੋਂ 에어 ਗਰਾਉਂਡ ਬ੍ਰੇਸਟ ਤੱਕ ਵਰਤੀ ਗਈ ਜਰੀਲੀਆ ਗੈਸਾਂ ਵਰਤੀਆਂ ਗਈਆਂ ਜਿਹਦੇ ਨਾਲ 450 ਕਿਸਾਨ ਜ਼ਖਮੀ ਹੋ ਗਿਆ ਇਹਦੇ ਨਾਲ ਦੀ ਨਾਲ ਤਕਰੀਬਨ 10 ਦੇ ਕਰੀਬ ਕਿਸਾਨ ਜਿਹੜੇ ਨੇ ਗੰਭੀਰ ਜ਼ਖਮੀ ਨੇ ਜਿਨ੍ਹਾਂ ਦੀਆਂ ਅੱਖਾਂ ਤੇ ਬਾਹਾਂਾਂ ਤੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ ਇਹ ਆਰ ਸ਼ਹੀਦ ਸੁਭਕਰਨ ਸਿੰਘ ਜਿਹੜਾ 21-22 ਸਾਲ ਦਾ ਨੌਜਵਾਨ ਸੀ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ ਵੀ ਇਹ ਜ਼ਬਰਦਸਤ ਸਵਾਲ ਸਵਾਲ ਠਾਉਨੇ ਆ ਭਾਜਪਾ ਨੂੰ ਤੇ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ ਕੀ ਕਸੂਰ ਸੀਗਾ ਤੁਸੀਂ ਇਹ ਸਾਡਾ ਕਸੂਰ ਮੰਗਦੇ ਹੋ ਵੀ ਅਸੀਂ ਤੁਹਾਡੇ ਗਾੜੀ ਆਪ ਦੀ ਮੰਗ ਰੱਖਦੇ ਆ ਵੀ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਣਾ ਚਾਹੀਦਾ ਜਾਂ ਅਸੀਂ ਇਹ ਮੰਗ ਕਰਦੇ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ ਇਹ ਸਾਡਾ ਕਸੂਰ ਹੈਗਾ ਜਾਂ ਅਸੀਂ ਇਹ ਕਹਿੰਨੇ ਆ ਵੀ ਸੀ 250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲਨੇ ਚਾਹੀਦੇ ਕਿਸਾਨਾਂ ਨੂੰ ਇਹ ਤੁਸੀਂ ਸਾਡਾ ਗਨਾਹ ਮੰਗਦੇ ਹੈਗੇ ਜਾਂ ਅਸੀਂ ਇਹ ਕਹਿੰਨੇ ਆ ਕਿ ਜਿੰਨਾ ਲਘੂ ਦਿਓ ਗਿਆ ਛੋਟਾ ਦਿਓ ਗਿਆ ਜਾਂ ਭਾਰਤ ਦਾ ਖੇਤੀ ਸੈਕਟਰ ਹੈ ਇਹਨੂੰ ਬਚਾਉਣ ਵਾਸਤੇ ਭਾਰਤ ਡਬਲਿਊਟੀਓ ਤੋਂ ਬਾਹਰ ਆ ਜਾਏ ਇਹ ਮੰਗ ਕਰਨਾ ਤੁਹਾਨੂੰ ਸਾਡਾ ਗਨਾਹ ਲੱਗਦਾ ਹੈਗਾ ਜਾਂ ਲਖੀਮਪੁਰ ਖੇਰੀ ਦੇ ਵਿੱਚ ਜਦੋਂ ਗੱਡੀ ਚਾੜ ਕੇ ਸਿੱਧੇ ਕਿਸਾਨ ਤੇ ਪੱਤਰਕਾਰ ਨੂੰ ਕਤਲ ਕੀਤਾ ਗਿਆ ਅਸੀਂ ਇਹ ਗੱਲ ਕੀਤੀ ਵੀ ਉਸ ਕਾਤਲੀ ਨੂੰ ਫਾਇਰ ਟੰਗੋ ਨੂੰ ਟਿਕਟ ਨਾ দাও ਤੁਸੀਂ ਟਿਕਟ ਵੀ ਦਿੱਤੀ ਉਹਨੂੰ ਸਨਮਾਨ ਵੀ ਕੀਤਾ ਉਹਦਾ ਇਹ ਸਾਡਾ ਕੰਨਾ ਵੀ ਇਹ ਮੰਗ ਠਾਉਣਾ ਸਾਡਾ ਕੰਨਾ ਹੈਗਾ ਜਾਂ ਫਸਲੀ ਬੀਮਾ ਯੋਜਨਾ ਆਪਣੇ ਸਿਰ ਤੇ ਜਿਹੜੀ ਆ ਸਰਕਾਰ ਕਰੇ ਇਹ ਤੋਂ ਕਾਮ ਮਜ਼ਦੂਰਾ ਲਈ 200 ਦਿਨ ਰਜਕਾਰ ਦੇਵੇ 200 700 ਰੁਪਇਆ ਦਿਹਾੜੀ ਮਿਲੇ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਮੰਗਾਂ ਕਿਵੇਂ ਗੈਰਵਾਜਬ ਲੱਗਦੀਆਂ ਇਹ ਸਾਰੇ ਦੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈ ਕੇ ਅੱਜ ਥਰੂਆਊਟ ਪੰਜਾਬ ਹਰਿਆਣਾ ਭਾਜਪਾ ਦੇ ਜਿਹੜੇ ਘਾਰਾਂ ਮੋਰੇ ਅੱਜ ਪ੍ਰਦਰਸ਼ਨ ਕਰ ਰਹੇ ਆਂ ਔਰ ਫਿਰ ਦੇਸ਼ ਦੇ ਕਿਸਾਨਾਂ ਮਜ਼ਦੂਰਾ ਨੌਜਵਾਨਾਂ ਦੇ ਸਾਹਮਣੇ ਗੱਲ ਰੱਖ ਰਹੇ ਆਂ ਸਾਡਾ ਇਹ ਮਕਸਦ ਨਹੀਂ ਹੈਗਾ ਵੀ ਵੋਟਾਂ ਕਿੰਨੂੰ ਪਾਉਣੀਆਂ ਤੇ ਕਿੰਨੂੰ ਨਹੀਂ ਪਾਉਣੀਆਂ 4 ਜੂਨ ਤੋਂ ਬਾਅਦ ਜੜੀ ਵੀ ਸਰਕਾਰ ਸੱਤਾ 'ਚ ਆਵੇ ਆਵੇ ਸਾਡੇ ਲਈ ਕੋ ਮਹਿਣਾ ਨਹੀਂ ਰੱਖਦਾ ਪਰ ਅਸੀਂ ਹਮੇਸ਼ਾ ਹੀ ਵੋਟ ਪਾਉਣ ਵਾਲੇ ਨੂੰ ਕਹਿੰਨੇ ਵੀ ਜਦੋਂ ਵੋਟ ਪਾਉਣ ਜਾਈਂ ਉਦੋਂ ਅਸੀਂ ਭਾਈ ਬੈਠੇ ਆ ਹਰਿਆਣੇ ਦੇ ਬਾਰਡਰ ਤੇ ਸਾਡੀ ਟਰਾਲੀ ਦੇ ਅੰਦਰ 57 ਡਿਗਰੀ ਟੈਂਪਰੇਚਰ ਆ ਰਿਹਾ ਹੈਗਾ ਜੋ ਕੋ ਸਾਡੇ ਨਾਲ ੱਤਕਾ ਹੋਇਆ ਉਹਨੂੰ ਯਾਦ ਤੇ ਜੂਰ ਰੱਖਣਾ ਹੈਗਾ ਉਹਨੂੰ ਧਿਆਨ 'ਚ ਰੱਖ ਕੇ ਵੋਟ ਕਿੰਨੂੰ ਪਾਉਣੀ ਕਿੰਨੂੰ ਨਹੀਂ ਪਾਉਣੀ ਇਹ ਇਹ ਆਪਣੀ ਮਰਜ਼ੀ ਹੈਗੀ ਆ ਸੋ ਇਸ ਕਰਕੇ ਅੱਜ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਦੋ ਉਸ ਅੰਦੋਲਨ ਦੇ ਮਤਲਬ ਦਬਾਹੇ ਹੇਠ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਰਹੇ ਨੇ ਥਰੂਆਊਟ 10 ਸਾਲ ਉਹਨਾਂ ਗੱਲਾਂ ਤੋਂ ਪਛਾਹ ਮੁੜਨਾ ਪੈ ਰਿਹਾ ਤੁਹਾਨੂੰ ਪਤਾ ਹੋ ਆਦਾਨੀ ਦੇ ਸ਼ੇਰਾਂ ਦਾ ਰੌਲਾ ਬਹੁਤ ਜ਼ਿਆਦਾ ਪਿਆ ਸੀਗਾ ਉਦੋਂ ਇਹ ਗੱਲ ਕਹੀ ਜਾਂਦੀ ਸੀ ਬੀ ਅਦਾਨੀ ਦਾ ਵਿਰੋਧ ਕਰਨਾ ਦੇਸ਼ ਦਾ ਵਿਰੋਧ ਕਰਨਾ ਹੈਗਾ ਪਰ ਹੁਣ ਪ੍ਰਧਾਨ ਮੰਤਰੀ ਦੀ ਪਸਥਿਤੀ ਇੱਥੇ ਆ ਗਈ ਉਹ ਅਦਾਨੀ ਤੇ ਅਮਾਨੀ ਨੂੰ ਖੁਦ ਉਹਦੀ ਆਲੋਚਨਾ ਕਰਦੇ ਦਿਖੇ ਔਰ ਇਹ ਕਹਿੰਦੇ ਦਿਖੇ ਵੀ 3 ਵੀਲਰ ਰਾਹੀਂ ਪੈਸੇ ਜਿਹੜਿਆ ਰਾਹੁਲ ਗਾਂਧੀ ਨੂੰ ਜਾ ਰਹੇ ਹੈਗੇ ਆ ਤੇ ਸਾਡੀ ਮੰਗ ਹੈਗੀ ਹੈ ਵੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੰਨਾ ਪਤਾ ਵਾ ਵੀ 3 ਵਿਲ ਰਹੀ ਪੈਸੇ ਰਾਹੁਲ ਗਾਂਧੀ ਨੂੰ ਜਾ ਰਹੇ ਆ ਉਹ ਈਡੀ ਦੇ ਜਿਹੜੇ ਡਾਇਰੈਕਟਰ ਆ ਜਾਂ ਜਿਹੜੇ ਹੋਰ ਸੀਬੀਆਈ ਦੇ ਡਾਇਰੈਕਟਰ ਉਹਨਾਂ ਨੂੰ ਚੇਂਜ ਕਰ ਦੇਣੇ ਇੰਨੇ ਸਬੂਤ ਹੁੰਦਿਆਂ ਹੁੰਦਿਆਂ ਵੀ ਰਾਹੁਲ ਗਾਂਧੀ ਥੁਰੇ ਫਿਰਨ ਰਹੇ ਆ ਤਾਂ ਮਾੜੀ ਗੱਲ ਹੈਗੀ ਸਾਨੂੰ ਲੱਗਦਾ ਤੇ ਜਿਹੜੀਆਂ ਗੱਲਾਂ ਪਹਿਲੋਂ ਕਰਦੇ ਸੀ ਇਹ ਵੀ ਚੈਨਲਾਂ ਤੇ ਬੋਲਣਾ ਪੈ ਗਿਆ ਵੀ ਮੈਂ ਅਜੇ ਕਦੀ ਪ੍ਰਧਾਨ ਮੰਤਰੀ ਹੁੰਦਿਆਂ ਹਿੰਦੂ ਮੁਸਲਮਾਨ ਵਾਲਾ ਵੋਟ ਪੱਤਾ ਨਹੀਂ ਖੇਡਿਆ ਹੈਗਾ ਜਦਕਿ ਭਾਜਪਾ ਪੂਰੇ 10 ਸਾਲਾਂ ਚ ਇਹ ਪੱਤਾ ਖੇਡਦੀ ਰਹੀ ਆ ਹਿੰਦੂ ਮੁਸਲਮ ਕਰਦੀ ਰਹੀ ਆ ਮੰਦਰ ਮਸਜਿਦ ਕਰਦੀ ਰਹੀ ਆ ਪੂਰਾ ਕੁਝ ਕਰਦੀ ਰਹੀ ਆ ਤੋਂ ਅੱਜ ਜੋ ਅਸੀਂ ਦੇਖ ਰਹੇ ਹਾਂ ਪ੍ਰਸਤਿਤियां ਪੰਜਾਬ ਦੇ ਵਿੱਚ ਭਾਜਪਾ ਜਿਹੜੀ ਪੈਦਾ ਕਰ ਰਹੀ ਆ ਸਵੈਮ ਸੁਮਨੀਲ ਜਾਖੜ ਜੀ ਜੋ ਕੁਝ ਕਰ ਰਹੇ ਆ ਸਾਨੂੰ ਉੱਤੇ ਖੇਧਿਆ ਕਿ ਪੰਜਾਬ ਚ ਵੋਟਾਂ ਜਿੰਨੂੰ ਮਰਜ਼ੀ ਪੈਣ ਪਰ ਇੱਥੇ ਹਿੰਦੂਆਂ ਸਿੱਖਾਂ ਦੀ ਏਕਤਾ ਤੇ ਦਰਾਰ ਨਹੀਂ ਹੋਣੀ ਚਾਹੀਦੀ ਪਾਜ ਪੈ ਹੋ ਜਾ ਪੱਤਾ ਖੇਡ ਰਹੀ ਆ ਉਹ ਹਿੰਦੂਆਂ ਸਿੱਖਾਂ ਦੇ ਵਿੱਚ ਦਰ